ਮਮਤਾ Vs ਮਜਬੂਰੀ, ਰਚਨਾ ਹਰਪ੍ਰੀਤ ਸਿੰਘ ਜਵੰਦਾ। ਵੱਛੇ ਨੂੰ ਗਾਂ ਲਾਗੇ ਬੰਨ੍ਹਣਾ ਚਾਚੇ ਦੀ ਮਜਬੂਰੀ ਸੀ, ਨਹੀਂ ਤਾਂ ਉਹ ਸਾਰੀ ਰਾਤ ਰਿੰਗਦੀ ਰਹਿੰਦੀ। ਇੱਕ ਦੋ ਵੇਰ ਉਸ ਨੂੰ ਦੁੱਧ ਵੀ ਚੁੰਘਾ ਗਈ। ਸਵੇਰੇ ਲੱਗੇ ਹੋਏ ਦੁੱਧ ਵਾਲਿਆਂ ਨੂੰ ਵਾਪਸ ਮੋੜਨਾ ਪਿਆ। ਚਾਚਾ ਬਹੁਤ ਔਖਾ ਭਾਰਾ ਹੋਇਆ। ਇੱਕ ਦੋ ਘਸੁੰਨ ਵੀ ਜੜ ਦਿੱਤੇ, ਫਿਰ ਵੱਛੇ ਦੁਆਲੇ ਹੋ ਗਿਆ। ਗਾਲ ਕੱਢ ਆਖਣ ਲੱਗਾ, ਏਡਾ ਵੱਡਾ ਹੋ ਗਿਆ, ਅਜੇ ਵੀ ਚੋਰੀ ਦੁੱਧ ਚੁੰਘਣੋਂ ਨਹੀਂ ਹਟਦਾ, ਹੁਣ ਪੱਠੇ ਖਾਣੇ ਸਿੱਖਦਾ ਨਹੀਂ। ਉਸ ਦਿਨ ਮਗਰੋਂ ਦੋਵਾਂ ਨੂੰ ਅੱਡ ਅੱਡ ਬੰਨ੍ਹ ਦਿੱਤਾ ਜਾਂਦਾ। ਮਾਂ ਦਾ ਕਿੱਲਾ ਹੋਰ ਡੂੰਘਾ ਕਰਕੇ ਦੂਰ ਗੱਡ ਦਿੱਤਾ। ਫਿਰ ਵੀ ਇੱਕ ਰਾਤ ਔਖੀ ਹੋ ਕੇ ਕਿੱਲਾ ਪਟਾ ਗਈ ਤੇ ਪੁੱਤ ਕੋਲ ਅੱਪੜ ਗਈ। ਥਣ ਉਸ ਦੇ ਅੱਗੇ ਕਰ ਦਿੱਤੇ, ਲੈ ਚੁੰਘ ਲੈ ਜਿੰਨਾ ਜੀ ਕਰਦਾ, ਸਵੇਰ ਦੀ ਆਪੇ ਸਵੇਰੇ ਵੇਖੀ ਜਾਊ। ਪਰ ਉਹ ਉਂਝ ਦਾ ਉਂਝ ਹੀ ਖੜਾ ਰਿਹਾ, ਥਣਾਂ ਨੂੰ ਮੂੰਹ ਤੱਕ ਵੀ ਨਾ ਲਾਇਆ। ਸਵੇਰੇ ਖੁੱਲ੍ਹੀ ਹੋਈ ਨੂੰ ਵੇਖ ਚਾਚਾ ਇੱਕ ਵਾਰ ਫੇਰ ਘਬਰਾ ਗਿਆ, ਪਰ ਭਰਿਆ ਹੋਇਆ ਚੱਡਾ ਵੇਖ ਕੇ ਗੁੱਸਾ ਲਹਿ ਗਿਆ। ਭਰੀ ਹੋਈ ਬਾਲਟੀ ਮਗਰੋਂ ਪਿਆਰ ਨਾਲ ਥਾਪੀ ਦਿੱਤੀ। ਅੱਜ ਉਹ ਨਿੱਕਾ ਜਿਹਾ ਵੱਛਾ ਕੋਲ ਖੁਰਲੀ ਚੋਂ ਪੱਠਿਆਂ ਨੂੰ ਮੂੰਹ ਮਾਰ ਰਿਹਾ ਸੀ। ਮਾਂ ਵੀ ਕਦੇ-ਕਦੇ ਉਸ ਦਾ ਮੂੰਹ ਚੱਟ ਲੈਂਦੀ। ਸ਼ਾਇਦ ਸੋਚ ਰਹੀ ਹੁੰਦੀ ਕਿ ਹੁਣ ਮੇਰੇ ਪੁੱਤ ਨੂੰ ਹਰਾ ਖਾਣਾ ਆ ਗਿਆ। ਪਰ ਅਸਲ ਵਿੱਚ ਨਿੱਕੇ ਜਿਹੇ ਨੂੰ ਮਾਂ ਦੀ ਮਮਤਾ ਦੇ ਵਗਦੇ ਦਰਿਆ ਤੇ ਮਗਰੋਂ ਪੈਂਦੀਆਂ ਝਿੜਕਾਂ ਵਿਚਾਲੇ ਹੁੰਦੇ ਸੰਘਰਸ਼ ਦੀ ਸਮਝ ਲੱਗੀ ਸੀ। ਦੁੱਧ ਛੱਡ ਪੱਠਿਆਂ ਤੇ ਨਿਰਭਰ ਹੋਣਾ ਉਸ ਦੀ ਮਜਬੂਰੀ ਸੀ। ਵਾਕਿਆ ਹੀ ਜਿਹੜੇ ਮਾਪਿਆਂ ਦੀ ਔਲਾਦ ਨੂੰ ਚੜ੍ਹਦੀ ਉਮਰੇ ਹੀ ਜੰਮਣ ਵਾਲਿਆਂ ਦੀਆਂ ਮਜਬੂਰੀਆਂ ਸਮਝ ਪੈ ਜਾਣ, ਜਹਾਨ ਦੇ ਅਮੀਰੋ ਤਰੀਨ ਮਾਪੇ ਹੁੰਦੇ ਨੇ। ਧੰਨਵਾਦ।